ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਬਹੁਤ ਅਮ, ਮਸ਼ਹੂਰ ਕਿਤਾਬ ਅਮੀਰ ਡੈਡੀ ਗਰੀਬ ਡੈਡੀ ਦੇ ਕੁਝ ਮੁੱਖ ਵਿਚਾਰਾਂ ਤੇ ਗੱਲ ਕਰਾਂਗੇ।
ਹਾਂਜੀ।
ਸਾਡੇ ਕੋਲ ਇਸ ਦਾ ਇੱਕ ਸੰਖੇਪ ਸਾਰ ਹੈ ਤੇ ਇਹ ਨਾ ਪੈਸੇ ਬਾਰੇ ਦੋ ਬਿਲਕੁਲ ਵੱਖਰੀਆਂ ਸੋਚਾਂ ਦੀ ਤੁਲਨਾ ਕਰਦਾ ਹੈ।
ਬਿਲਕੁਲ।
ਇੱਕ ਪਾਸੇ ਹੈ ਗਰੀਬ ਡੈਡੀ, ਰਿਵਾਇਤੀ ਸੋਚ, ਮਤਲਬ ਚੰਗੀ ਪੜ੍ਹਾਈ ਕਰੋ, ਕੋਈ ਸੁਰੱਖਿਅਤ ਨੌਕਰੀ ਲੱਭੋ।
ਹੂੰ ਜੋ ਸਾਨੂੰ ਆਮ ਤੌਰ ਤੇ ਸਿਖਾਇਆ ਜਾਂਦਾ ਹੈ।
ਹਾਂ, ਤੇ ਦੂਜੇ ਪਾਸੇ ਹੈ ਅਮੀਰ ਡੈਡੀ, ਇਹਨਾਂ ਦੀ ਸੋਚ ਉਦਮੀ ਹੈ, ਨਿਵੇਸ਼ ਵਾਲੀ, ਸੰਪਤੀਆਂ ਬਣਾਉਣ ਵਾਲੀ।
ਹਾਂਜੀ।
ਤਾਂ ਅੱਜ ਅਸੀਂ ਇਹੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੋਨੋਂ ਪਹੁੰਚਾਂ ਦਾ ਅਸਲ ਮਤਲਬ ਕੀ ਹੈ ਤੇ ਇਹ ਸਾਡੇ ਮਤਲਬ ਵਿੱਤੀ ਜੀਵਨ ਤੇ ਕਿਵੇਂ ਅਸਰ ਪਾ ਸਕਦੀਆਂ ਨੇ।
ਠੀਕ ਹੈ।
ਠੀਕ ਹੈ, ਤਾਂ ਫਿਰ ਚਲੋ ਗਰੀਬ ਡੈਡੀ ਦੀ ਮਾਨਸਿਕਤਾ ਤੋਂ ਹੀ ਸ਼ੁਰੂ ਕਰਦੇ ਹਾਂ।
ਹਾਂ।
ਸਾਰਾਂਸ਼ ਦੱਸਦਾ ਹੈ ਕਿ ਇਹ ਪਹੁੰਚ ਨੌਕਰੀ ਦੀ ਸੁਰੱਖਿਆ, ਇੱਕ ਸਥਿਰ ਤਨਖਾਹ, ਲਾਭ, ਇਹਨਾਂ ਚੀਜ਼ਾਂ ਤੇ ਜ਼ਿਆਦਾ ਕੇਂਦਰਿਤ ਹੈ।
ਹਾਂਜੀ।
ਇਹ ਉਹ ਰਸਤਾ ਹੈ ਜਿਸ ਨੂੰ ਕੀ ਕਹਿੰਦੇ ਨੇ ਬਹੁਤੇ ਲੋਕ ਸੁਰੱਖਿਅਤ ਮੰਨਦੇ ਨੇ।
ਹਾਂ, ਤੇ ਦੇਖੋ, ਇੱਥੇ ਦਿਲਚਸਪ ਗੱਲ ਇਹ ਹੈ ਕਿ ਕਿਤਾਬ ਇਸ ਨੂੰ ਸੀਮਿਤ ਕਿਉਂ ਕਹਿੰਦੀ ਹੈ।
ਅੱਛਾ।
ਇਸ ਲਈ ਨਹੀਂ ਕਿ ਨੌਕਰੀ ਕਰਨਾ ਕੋਈ ਗਲਤ ਗੱਲ ਹੈ, ਨਹੀਂ, ਪਰ ਇਸ ਲਈ ਕਿ ਸਾਰਾ ਧਿਆਨ ਸਿਰਫ ਤਨਖਾਹ ਤੇ ਨਿਰਭਰ ਰਹਿਣ ਤੇ ਹੁੰਦਾ ਹੈ।
ਹੂੰ
ਤੇ ਇਸ ਨਾਲ ਹੁੰਦਾ ਕੀ ਹੈ, ਬੰਦਾ ਰੈਟ ਰੇਸ, ਯਾਨੀ ਕਿ ਉਹ ਚੂਹਾ ਦੌੜ, ਉਸ ਵਿੱਚ ਫਸ ਜਾਂਦਾ ਹੈ।
ਅੱਛਾ, ਰੈਟ ਰੇਸ।
ਹਾਂ, ਮਤਲਬ ਤੁਸੀਂ ਜ਼ਿਆਦਾ ਕਮਾਉਂਦੇ ਹੋ ਪਰ ਨਾਲ ਹੀ ਖਰਚੇ ਵੀ ਵਧਾ ਲੈਂਦੇ ਹੋ ਤੇ ਅਸਲ ਵਿੱਤੀ ਆਜ਼ਾਦੀ ਉਹ ਕਦੇ ਮਿਲਦੀ ਨਹੀਂ।
ਸਹੀ ਗੱਲ ਹੈ।
ਇਹ ਸੋਚ ਤੁਹਾਨੂੰ ਦੌਲਤ ਬਣਾਉਣ ਦੇ ਬਜਾਏ ਬਸ ਬਿੱਲ ਭਰਨ ਤੱਕ ਹੀ ਰੱਖ ਸਕਦੀ ਹੈ।
ਇਹ ਰੈਟ ਰੇਸ ਵਾਲੀ ਗੱਲ ਤਾਂ ਸੱਚੀ ਬਹੁਤ ਅਹਿਮ ਲੱਗੀ ਹੈ।
ਹਾਂਜੀ।
ਅੱਛਾ, ਹੁਣ ਆਉਂਦੇ ਹਾਂ ਅਮੀਰ ਡੈਡੀ ਦੀ ਸੋਚ ਤੇ।
ਜੀ।
ਸਾਰਾਂਸ਼ ਕਹਿੰਦਾ ਹੈ ਕਿ ਇਹ ਸੋਚ ਹੈ ਪੈਸੇ ਨੂੰ ਆਪਣੇ ਲਈ ਕੰਮ ਤੇ ਲਗਾਉਣ ਬਾਰੇ।
ਬਿਲਕੁਲ।
ਇਸ ਦਾ ਮਤਲਬ ਹੈ ਸੰਪਤੀਆਂ ਖਰੀਦਣਾ ਜਾਂ ਬਣਾਉਣਾ, ਮਤਲਬ ਉਹ ਚੀਜ਼ਾਂ ਜੋ ਤੁਹਾਡੀ ਜੇਬ ਵਿੱਚ ਪੈਸਾ ਪਾਉਣ, ਭਾਵੇਂ ਤੁਸੀਂ ਉਸ ਵਾਲੇ ਕੰਮ ਕਰ ਰਹੇ ਹੋ ਜਾਂ ਨਹੀਂ।
ਬਿਲਕੁਲ ਸਹੀ ਕਿਹਾ। ਤੇ ਇੱਥੇ ਨਾ ਸਭ ਤੋਂ ਵੱਡਾ ਫਰਕ ਹੈ ਸੰਪਤੀਆਂ ਯਾਨੀ Assets ਤੇ ਦੇਣਦਾਰੀਆਂ ਯਾਨੀ Liabilities ਨੂੰ ਸਮਝਣ ਦਾ।
ਅੱਛਾ।
ਕਿਤਾਬ ਬਹੁਤ ਸੌਖੇ ਤਰੀਕੇ ਨਾਲ ਸਮਝਾਉਂਦੀ ਹੈ। ਦੇਖੋ, ਸੰਪਤੀ ਉਹ ਚੀਜ਼ ਹੈ ਜੋ ਤੁਹਾਡੀ ਜੇਬ ਵਿੱਚ ਪੈਸਾ ਪਾਉਂਦੀ ਹੈ।
ਜਿਵੇਂ?
ਜਿਵੇਂ ਕੋਈ ਕਿਰਾਏ ਤੇ ਦਿੱਤੀ ਜਾਇਦਾਦ, ਸਟਾਕ ਜਾਂ ਤੁਹਾਡਾ ਆਪਣਾ ਕੋਈ ਕਾਰੋਬਾਰ।
ਹਾਂਜੀ।
ਤੇ ਦੇਣਦਾਰੀ ਉਹ ਚੀਜ਼ ਹੈ ਜੋ ਤੁਹਾਡੀ ਜੇਬ ਚੋਂ ਪੈਸਾ ਕੱਢਦੀ ਹੈ।
ਜਿਵੇਂ ਕਿ ਕਾਰ ਦਾ ਲੋਨ?
ਹਾਂ, ਕਾਰ ਲੋਨ, ਕ੍ਰੈਡਿਟ ਕਾਰਡ ਦਾ ਕਰਜ਼ਾ ਜਾਂ ਇੱਕ ਵੱਡਾ ਘਰ ਜਿਸ ਦਾ ਖਰਚਾ ਤੁਹਾਡੀ ਆਮਦਨ ਤੋਂ ਵੱਧ ਹੋਵੇ।
ਹੂੰ
ਤਾਂ ਅਮੀਰ ਡੈਡੀ ਦੀ ਪਹੁੰਚ ਹੈ ਸੰਪਤੀਆਂ ਵਧਾਓ ਤੇ ਦੇਣਦਾਰੀਆਂ ਘਟਾਓ।
ਇਹ ਤਾਂ ਬੜੀ ਸਧਾਰਨ ਪਰ ਅ, ਬਹੁਤ ਕੰਮ ਦੀ ਪਰਿਭਾਸ਼ਾ ਲੱਗਦੀ ਹੈ।
ਬਿਲਕੁਲ। ਸਾਰਾਂਸ਼ ਇਹ ਵੀ ਕਹਿੰਦਾ ਹੈ ਕਿ ਇਹ ਸਿਰਫ ਪੈਸਾ ਕਮਾਉਣ ਬਾਰੇ ਨਹੀਂ ਹੈ, ਸਗੋਂ ਵਿੱਤੀ ਸਿੱਖਿਆ ਹਾਸਿਲ ਕਰਨ ਬਾਰੇ ਹੈ। ਇਸ ਦਾ ਕੀ ਮਤਲਬ ਹੈ ਇੱਥੇ?
ਦੇਖੋ, ਵਿੱਤੀ ਸਿੱਖਿਆ ਦਾ ਮਤਲਬ ਹੈ ਪੈਸੇ ਦੀ ਭਾਸ਼ਾ ਨੂੰ ਸਮਝਣਾ।
ਅੱਛਾ।
ਇਹ ਸਿਰਫ ਮਤਲਬ ਅਕਾਊਂਟਿੰਗ ਜਾਂ ਨਿਵੇਸ਼ ਦੇ ਔਖੇ ਸਿਧਾਂਤਾਂ ਬਾਰੇ ਨਹੀਂ, ਸਗੋਂ ਇਹ ਸਮਝਣਾ ਕਿ ਪੈਸਾ ਕੰਮ ਕਿਵੇਂ ਕਰਦਾ ਹੈ। ਹਾਂ।
ਟੈਕਸ ਸਿਸਟਮ ਕਿਵੇਂ ਕੰਮ ਕਰਦਾ ਹੈ ਤੇ ਉਸ ਨੂੰ ਕਾਨੂੰਨੀ ਤੌਰ ਤੇ ਆਪਣੇ ਫਾਇਦੇ ਲਈ ਕਿਵੇਂ ਵਰਤਣਾ ਹੈ।
ਓਕੇ।
ਤੇ ਨਿਵੇਸ਼ ਦੇ ਵੱਖ-ਵੱਖ ਵਿਕਲਪ ਕੀ ਨੇ। ਜਿਹੜੇ ਅਮੀਰ ਡੈਡੀ ਦੀ ਸੋਚ ਵਾਲੇ ਲੋਕ ਹੁੰਦੇ ਨੇ, ਉਹ ਲਗਾਤਾਰ ਸਿੱਖਦੇ ਰਹਿੰਦੇ ਨੇ।
ਹੂੰ।
ਹੂੰ।
ਕਿ ਆਪਣੇ ਪੈਸੇ ਨੂੰ ਹੋਰ ਚੰਗੇ ਤਰੀਕੇ ਨਾਲ ਕਿਵੇਂ ਸੰਭਾਲਣਾ ਹੈ ਤੇ ਕਿਵੇਂ ਵਧਾਉਣਾ ਹੈ। ਇਹ ਤਾਂ ਇੱਕ ਲਗਾਤਾਰ ਚੱਲਣ ਵਾਲੀ ਪ੍ਰਕਿਰਿਆ ਹੈ।
ਹਾਂ, ਸਿੱਖਣ ਦੀ ਮਹੱਤਤਾ ਤੇ ਤਾਂ ਬਹੁਤ ਜ਼ੋਰ ਦਿੱਤਾ ਗਿਆ ਲੱਗਦਾ ਹੈ।
ਜੀ ਬਿਲਕੁਲ।
ਸਾਰਾਂਸ਼ ਵਿੱਚ ਨਾ ਛੇ ਮੁੱਖ ਸਬਕਾਂ ਦਾ ਵੀ ਜ਼ਿਕਰ ਹੈ।
ਹੂੰ।
ਇੱਕ ਜਿਸ ਨੇ ਮੈਨੂੰ ਖਾਸ ਤੌਰ ਤੇ ਪ੍ਰਭਾਵਿਤ ਕੀਤਾ, ਉਹ ਸੀ ਆਪਣੇ ਕੰਮ ਨਾਲ ਮਤਲਬ ਰੱਖੋ, ਯਾਨੀ ਕਿ ਮਾਈਂਡ your own business.
ਹਾਂਜੀ।
ਇਹ ਸਿਰਫ ਆਪਣੀ ਨੌਕਰੀ ਕਰਨ ਬਾਰੇ ਤਾਂ ਨਹੀਂ ਹੈ, ਠੀਕ ਹੈ?
ਨਹੀਂ ਨਹੀਂ, ਬਿਲਕੁਲ ਨਹੀਂ। ਇਸ ਦਾ ਅਸਲ ਮਤਲਬ ਹੈ ਕਿ ਭਾਵੇਂ ਤੁਹਾਡੇ ਕੋਲ ਨੌਕਰੀ ਹੈ, ਤੁਹਾਡਾ ਅਸਲ ਕਾਰੋਬਾਰ ਤੁਹਾਡੀਆਂ ਸੰਪਤੀਆਂ ਦਾ ਕਾਲਮ ਹੋਣਾ ਚਾਹੀਦਾ ਹੈ।
ਹਾਂਜੀ। ਅੱਛਾ, ਸੰਪਤੀਆਂ ਵਾਲਾ ਪਾਸਾ।
ਹਾਂ, ਨੌਕਰੀ ਤੁਹਾਡੇ ਬਿੱਲ ਭਰ ਸਕਦੀ ਹੈ, ਪਰ ਅਸਲ ਦੌਲਤ ਤਾਂ ਸੰਪਤੀਆਂ ਬਣਾਉਣ ਨਾਲ ਆਉਂਦੀ ਹੈ।
ਹੂੰ।
ਇਸ ਲਈ ਆਪਣੀ ਨੌਕਰੀ ਦੇ ਨਾਲ-ਨਾਲ ਆਪਣਾ ਸਮਾਂ ਤੇ ਪੈਸਾ ਉਹਨਾਂ ਚੀਜ਼ਾਂ ਵਿੱਚ ਲਾਓ ਜੋ ਆਮਦਨ ਪੈਦਾ ਕਰਨ।
ਓਕੇ।
ਇਹ ਸਬਕ ਇਹੀ ਕਹਿੰਦਾ ਹੈ ਕਿ ਆਪਣੀ ਆਮਦਨ ਦਾ ਸਰੋਤ ਸਿਰਫ ਨੌਕਰੀ ਤੱਕ ਨਾ ਰੱਖੋ।
ਸਮਝ ਗਿਆ।
ਤੇ ਇੱਕ ਹੋਰ ਅ, ਮੁੱਖ ਸਬਕ ਇਹ ਵੀ ਹੈ ਕਿ ਡਰ ਤੇ ਲਾਲਚ ਵਰਗੀਆਂ ਜਿਹੜੀਆਂ ਭਾਵਨਾਵਾਂ ਨੇ, ਉਹਨਾਂ ਨੂੰ ਸਮਝੋ ਤੇ ਉਹਨਾਂ ਨੂੰ ਆਪਣੇ ਵਿੱਤੀ ਫੈਸਲਿਆਂ ਤੇ ਹਾਵੀ ਨਾ ਹੋਣ ਦਿਓ।
ਹਾਂ। ਇਹ ਵੀ ਬਹੁਤ ਜ਼ਰੂਰੀ ਗੱਲ ਹੈ।
ਜੀ।
ਤਾਂ ਫਿਰ ਅ, ਇਹ ਸਾਰੀ ਗੱਲਬਾਤ ਦਾ, ਸਾਰੀਆਂ ਗੱਲਾਂ ਦਾ ਨਿਚੋੜ ਕੀ ਨਿਕਲਦਾ ਹੈ?
ਸਾਰਾਂਸ਼ ਦੇ ਹਿਸਾਬ ਨਾਲ ਕੀ ਸਿਰਫ ਸਖਤ ਮਿਹਨਤ ਕਰਨਾ ਹੀ